Baba Banda Singh ji Bahadur. Baba Banda Singh ji Bahadur ਦਾ ਜਨਮ ਪੱਛਮੀ ਕਸ਼ਮੀਰ ਦੀ ਰਿਆਸਤ ਪੁੰਛ ਦੇ ਪਿੰਡ ਰਾਜੌਰੀ ਨੂੰ ਸ਼੍ਰੀ ਰਾਮਦੇਵ ਭਾਰਦਵਾਜ ਰਾਜਪੂਤ ਦੇ ਘਰ ਹੋਇਆ। ਮਾਪਿਆਂ ਨੇ ਉਸ ਦਾ ਨਾਂ ਲਛਮਣ ਦੇਵ ਜਾਂ ਲਛਮਣ ਦਾਸ ਰੱਖਿਆ। ਰਾਮਦੇਵ ਚੰਗੇ ਗੁਜ਼ਾਰੇ ਵਾਲਾ, ਸਰਦਾ ਪੁੱਜਦਾ ਬੰਦਾ ਸੀ। ਉਸਨੇ ਆਪਣੇ ਪੁੱਤ ਨੂੰ ਰਾਜਪੂਤ ਵਾਹੀਕਾਰਾਂ ਵਾਲੀ ਸਿਖਲਾਈ ਦਿੱਤੀ, ਅਰਥਾਤ ਉਹਨੇ ਵਾਸਤੇ ਵਾਹੀਕਾਰੀ, ਸ਼ਿਕਾਰ ਖੇਡਣ, ਘੋੜਸਵਾਰੀ, ਸ਼ਸਤਰਾਂ ਦੀ ਵਰਤੋਂ ਆਦਿ ਦੀ ਸਿਖਲਾਈ ਦਾ ਪ੍ਰਬੰਧ ਕੀਤਾ। ਜਦ ਲਛਮਣ ਦਾਸ ਗੱਭਰੂ ਹੋਇਆ, ਸਾਥੀਆਂ ਸੰਗੀਆਂ ਨਾਲ ਮਿਲ ਕੇ ਸ਼ਿਕਾਰ ਖੇਡਣ ਜਾਣ ਲੱਗ ਪਿਆ। ਉਹ ਮੁੱਢ ਤੋਂ ਸ਼ਿਕਾਰੀ ਹੁੰਦਾ ਹੋਇਆ ਨਰਮ ਦਿਲ ਵੀ ਸੀ। ਇੱਕ ਦਿਨ ਉਸ ਨਾਲ ਅਜਿਹੀ ਘਟਨਾ ਵਾਪਰੀ ਜਿਸ ਨੇ ਉਸ ਦੇ ਜੀਵਨ ਦਾ ਰੁੱਖ ਹੀ ਪਲਟ ਦਿੱਤਾ। ਗੱਲ ਇਉਂ ਹੋਈ, ਇੱਕ ਦਿਨ ਸ਼ਿਕਾਰ ਖੇਡਦਿਆਂ ਉਸਨੇ ਇੱਕ ਹਰਨੀ ਮਾਰ ਦਿੱਤੀ। ਹਰਨੀ ਨੂੰ ਗਰਭ ਸੀ। ਜਦ ਉਸ ਦਾ ਪੇਟ ਚੀਰ ਕੀਤਾ ਗਿਆ ਤਾਂ ਵਿੱਚੋਂ ਦੋ ਬੱਚੇ ਨਿਕਲੇ। ਉਹ ਦੋਵੇਂ ਤੜਫ ਤੜਫ ਕੇ ਲਛਮਣ ਦੇਵ ਦੇ ਸਾਹਮਣੇ ਮਰ ਗਏ। ਇਸ ਝਾਕੀ ਨੇ ਉਸਦੇ ਮਨ 'ਤੇ ਬਹੁਤ ਡੂੰਘਾ ਅਸਰ ਦਿੱਤਾ। ਉਸ ਨੂੰ ਜੀਵ ਹੱਤਿਆ ਤੋਂ ਡੂੰਘੀ ਨਫ਼ਰਤ ਹੋ ਗਈ। ਨਾ ਕੇਵਲ ਸ਼ਿਕਾਰ ਤੋਂ ਹੀ ਉਸ ਦਾ ਮਨ ਚਲਿਆ ਗਿਆ, ਸਗੋਂ ਉਹ ਘਰੋਗੀ ਗ੍ਰਹਿਸਤੀ ਜੀਵਨ ਤੋਂ ਵੀ ਉਪਰਾਮ ਹੋ ਗਿਆ। ਘਰ-ਬਾਰ ਛੱਡ ਕੇ ਸਾਧ ਬਣ ਗਿਆ ਅਤੇ ਸੰਤਾਂ ਸਾਧਾਂ ਦੀ ਸੰਗਤ ਵਿੱਚ ਰਹਿਣ ਲੱਗ ਪਿਆ। ਕੁਝ ਚਿਰ ਮਗਰੋਂ ਸਾਧੂਆਂ ਦੀ ਇੱਕ ਮੰਡਲੀ ਕਸ਼ਮੀਰ ਨੂੰ ਜਾਂਦੀ ਹੋਈ ਰਾਜੌਰੀ ਆਣ ਉਤਰੀ। ਇਸ ਮੰਡਲੀ ਦਾ ਮੁਖੀ ਇੱਕ ਵੈਰਾਗੀ ਸਾਧੂ ਜਾਨਕੀ ਪ੍ਰਸਾਦ ਸੀ। ਲਛਮਣ ਦੇਵ ਨੇ ਉਸ ਨੂੰ ਗੁਰੂ ਧਾਰ ਕੇ ਉਸ ਤੋਂ ਦੀਖਿਆ ਲਈ, ਉਸ ਦਾ ਚੇਲਾ ਬਣ ਗਿਆ। ਉਸ ਦੇ ਗੁਰੂ ਨੇ ਉਸ ਦਾ ਨਾਮ ਮਾਧੋ ਦਾਸ ਰੱਖ ਦਿੱਤਾ। ਜਦ ਸਾਧੂ ਮੰਡਲੀ ਕਸ਼ਮੀਰ ਨੂੰ ਗਈ, ਮਾਧੋ ਦਾਸ ਵੀ ਨਾਲ ਹੀ ਗਿਆ। ਇਸ ਮੰਡਲੀ ਨਾਲ ਫਿਰਦਾ ਫਿਰਾਂਦਾ ਮਾਧੋ ਦਾਸ ਪੰਜਾਬ ਪੁੱਜਾ। ਇੱਥੇ ਉਹ ਵਿਸਾਖੀ ਦੇ ਮੇਲੇ ਤੇ ਕਸੂਰ ਦੇ ਪਾਸਲੀ ਜਗ੍ਹਾ ਰਾਮਥੰਮਨ ਗਿਆ। ਉੱਥੇ ਉਸਨੇ ਇੱਕ ਸਾਧੂ ਰਾਮਦਾਸ ਦੀ ਸੰਗਤ ਕੀਤੀ, ਉਸ ਤੋਂ ਉਪਦੇਸ਼ ਲਿਆ ਤੇ ਫਿਰ ਉਸ ਦਾ ਚੇਲਾ ਬਣ ਗਿਆ। ਪਰ ਉਸਦੇ ਮਨ ਨੂੰ ਸ਼ਾਂਤੀ ਨਾ ਮਿਲੀ। ਉਹ ਰਮਤਾ ਸਾਧੂ ਬਣ ਕੇ ਥਾਂ-ਥਾਂ ਪਿਆ ਫਿਰਿਆ। ਫਿਰਦਾ ਤੁਰਦਾ ਉਹ ਦੱਖਣ ਵਿੱਚ ਨਾਸਕ ਪੁੱਜਾ, ਜੋ ਗੋਦਾਵਰੀ ਨਦੀ ਦੇ ਕੰਢੇ ਤੇ ਹੈ। ਉੱਥੇ ਉਹ ਜੋਗੀ ਔਘੜਨਾਥ ਦੇ ਆਸ਼ਰਮ ਵਿੱਚ ਦਾਖਲ ਹੋ ਗਿਆ ਤੇ ਉਸ ਦਾ ਚੇਲਾ ਬਣ ਗਿਆ। ਉਸ ਪਾਸੋਂ ਉਸਨੇ ਹਠ ਯੋਗ ਤੇ ਤਾਂਤਰਿਕ ਵਿੱਦਿਆ ਸਿੱਖ ਕੇ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਦੇ ਸਾਧਨ ਸਿੱਖੇ ਤੇ ਕਮਾਏ। ਕੁਝ ਚਿਰ ਮਗਰੋਂ ਜੋਗੀ ਔਘੜਨਾਥ ਮਰ ਗਿਆ। ਮਾਧੋ ਦਾਸ ਨਾਸਕ ਤੋਂ ਤੁਰ ਕੇ ਨੰਦੇੜ ਪਹੁੰਚਾ। ਉੱਥੇ ਉਸਨੇ ਕੁਟੀਆ ਬਣਾ ਲਈ ਤੇ ਭਜਨ ਤਪ ਕਰਨ ਤੇ ਹਠ ਯੋਗ ਕਮਾਉਣ ਲੱਗ ਪਿਆ। ਸਹਿਜੇ ਸਹਿਜੇ ਉਸਨੇ ਰਿੱਧੀਆਂ ਸਿੱਧੀਆਂ ਤੇ ਤੰਤਰਾਂ ਮੰਤਰਾਂ ਦੇ ਚਮਤਕਾਰੇ ਵਿਖਾ ਕੇ ਇੱਕ ਤਕੜਾ ਜੋਗੀ ਡੇਰਾ ਕਾਇਮ ਕਰ ਲਿਆ ਤੇ ਆਪ ਉਸ ਦਾ ਮਹੰਤ ਬਣ ਗਿਆ। ਉਸਦੇ ਡੇਰੇ ਜੋ ਰਾਹੀ ਮੁਸਾਫਿਰ ਜਾਂ ਸੰਤ ਸਾਧੂ ਆਉਂਦੇ, ਉਹ ਜੰਤਰਾਂ ਮੰਤਰਾਂ ਤੇ ਰਿੱਧੀਆਂ ਸਿੱਧੀਆਂ ਵਰਤ ਕੇ ਉਹਨਾਂ ਨਾਲ ਖੂਬ ਮਖੌਲ ਕਰਦਾ ਤੇ ਉਹਨਾਂ ਦਾ ਮਜ਼ਾਕ ਉਡਾਉਂਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਦਸ਼ਾਹ ਬਹਾਦਰ ਸ਼ਾਹ ਨਾਲ ਜ਼ਫਰ ਕਰਦੇ ਕਰਦੇ ਰਾਹ ਵਿਚਲੇ ਟਿਕਾਣਿਆਂ ਉੱਪਰ ਸਿੱਖੀ ਪ੍ਰਚਾਰ ਕਰਦੇ ਦੱਖਣ ਪੁੱਜੇ। ਉੱਥੇ ਆਪ ਬਾਦਸ਼ਾਹ ਨਾਲੋਂ ਨਿਖੜ ਕੇ ਨੰਦੇੜ ਜਾ ਠਹਿਰੇ। ਉਸ ਮਹੀਨੇ ਆਪ ਮਾਧੋ ਦਾਸ ਦੇ ਡੇਰੇ ਚਲੇ ਗਏ। ਉਹ ਬਾਹਰ ਗਿਆ ਹੋਇਆ ਸੀ। ਗੁਰੂ ਜੀ ਰਵਾ ਰਵੀ ਉਸ ਦੇ ਪਲੰਘ ਉੱਤੇ ਜਾ ਬਿਰਾਜੇ। ਫਿਰ ਆਪ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਡੇਰੇ ਜਾ ਕੇ ਬੱਕਰੇ ਝਟਕਾਓ, ਮਹਾਂਪ੍ਰਸ਼ਾਦ ਬਣਾਓ ਤੇ ਗੱਫੇ ਲਾਓ। ਮਾਧੋ ਦਾਸ ਨੂੰ ਪਤਾ ਲੱਗਾ, ਉਹ ਲੋਹਾ ਲਾਖਾ ਹੋਇਆ ਡੇਰੇ ਆਇਆ।
ਉਹ ਲੱਗਾ ਗੁਰੂ ਜੀ ਦਾ ਪਲੰਘ ਮੂਧਾ ਕਰਨ ਲਈ ਜੰਤਰਾਂ ਮੰਤਰਾਂ ਰਾਹੀਂ ਜ਼ੋਰ ਲਾਉਣ। ਉਹ ਅੱਗੇ ਅਨੇਕਾਂ ਦੇ ਮੰਜੇ ਉਲਟਾ ਚੁੱਕਿਆ ਹੋਇਆ ਸੀ, ਪਰ ਮਹਾਬਲੀ ਸ਼੍ਰੀ ਦਸ਼ਮੇਸ਼ ਜੀ ਉੱਪਰ ਕੋਈ ਅਸਰ ਨਾ ਹੋਇਆ। ਮਾਧੋ ਦਾਸ ਹੈਰਾਨ ਹੋ ਗਿਆ। ਉਸ ਨੂੰ ਇਉਂ ਜਾਪਿਆ ਕਿ ਮੇਰੀ ਸਭ ਸ਼ਕਤੀ ਉੱਡ-ਪੁੱਡ ਗਈ ਹੈ, ਮੈਂ ਥੋਥਾ ਹੋ ਗਿਆ ਹਾਂ। ਆਇਆ ਤਾਂ ਸੀ ਆਪਣਾ ਬਲ ਵਰਤ ਕੇ ਜਿੱਤਣ, ਪਰ ਨਿਰਬਲ ਹੋ ਗਿਆ ਤੇ ਹਾਰ ਖਾ ਗਿਆ। ਹੈਰਾਨ ਹੋ ਕੇ ਉਹ ਗੁਰੂ ਜੀ ਦੇ ਕੋਲ ਆਇਆ ਤੇ ਦੋਹਾਂ ਦੀ ਇਉਂ ਗੱਲਬਾਤ ਹੋਈ। ਮਾਧੋ ਦਾਸ: ਆਪ ਕੌਣ ਹੋ ਜੋ ਮੇਰੇ ਆਸਨ ਉੱਪਰ ਆ ਵਿਰਾਜੇ ਹੋ? ਗੁਰੂ ਗੋਬਿੰਦ ਸਿੰਘ ਜੀ: ਉਹ ਹੀ ਜਿਸ ਨੂੰ ਤੂੰ ਜਾਣਦਾ ਹੈ। ਮਾਧੋ ਦਾਸ: ਮੈਂ ਕੀ ਜਾਣਦਾ ਹਾਂ? ਗੁਰੂ ਗੋਬਿੰਦ ਸਿੰਘ ਜੀ: ਮਨ ਵਿੱਚ ਵਿਚਾਰ ਕਰੋ, ਸੋਚੋ। ਮਾਧੋ ਦਾਸ ਕੁਝ ਸੋਚ ਕੇ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਹੋ? ਗੁਰੂ ਗੋਬਿੰਦ ਸਿੰਘ ਜੀ: ਹਾਂ। ਮਾਧੋ ਦਾਸ: ਤਾਂ ਤੁਸੀਂ ਇੱਥੇ ਕਿਸ ਲਈ ਆਏ ਹੋ? ਗੁਰੂ ਜੀ: ਮੈਂ ਤੈਨੂੰ ਆਪਣਾ ਸਿੱਖ ਬਣਾਉਣ ਲਈ ਤੇ ਸਿੱਧੇ ਰਾਹੇ ਪਾਉਣ ਲਈ ਆਇਆ ਹਾਂ। ਮਾਧੋ ਦਾਸ: ਮੈਂ ਤੁਹਾਡਾ ਬੰਦਾ ਹਾਂ, ਜੋ ਹੁਕਮ ਕਰੋ ਉਸ ਦੀ ਪਾਲਣਾ ਕਰਨ ਲਈ ਤਿਆਰ ਹਾਂ। ਗੁਰੂ ਜੀ: ਪਰਦੇਸੀ ਮੁਸਲਮਾਨ ਹਕੂਮਤ ਤੇਰੇ ਦੇਸ ਵਿੱਚ ਅੱਤਿਆਚਾਰਾਂ ਦਾ ਤੂਫਾਨ ਮਚਾ ਰਹੀ ਹੈ ਤੇ ਜਨਤਾ ਕੁਰਲਾ ਰਹੀ ਹੈ, ਤੇ ਤੂੰ ਇੱਥੇ ਵੈਸ਼ਨੋ ਮੱਤ ਧਾਰ ਕੇ ਅਹਿੰਸਾ ਧਾਰੀ ਬੈਠਾ ਹੈ। ਰੱਬ ਦੀ ਭਗਤੀ ਇਸ ਵੇਲੇ ਇਸ ਵਿੱਚ ਹੈ ਕਿ ਜਨਤਾ ਦੀ ਖਾਤਰ ਜ਼ਾਲਮਾਂ ਜ਼ਾਬਰਾਂ ਨੂੰ ਸੋਧਣ ਤੇ ਉਹਨਾਂ ਦੀ ਜੜ੍ਹ ਪੁੱਟਣ ਲਈ ਸੰਤ ਸਿਪਾਹੀ ਬਣ ਕੇ ਮੈਦਾਨ ਵਿੱਚ ਨਿੱਤਰਿਆ ਜਾਵੇ। ਕੀ ਤੂੰ ਅਜਿਹੀ ਰੱਬੀ ਭਗਤੀ ਲਈ ਸੰਤ ਸਿਪਾਹੀ ਬਣਨ ਨੂੰ ਤਿਆਰ ਹੈ? ਮਾਧੋ ਦਾਸ: ਜੀ, ਮੈਂ ਆਪ ਦਾ ਬੰਦਾ ਹਾਂ, ਜਿਵੇਂ ਹਜ਼ੂਰ ਦੀ ਆਗਿਆ ਹੋਵੇ ਤਿਵੇਂ ਹੀ ਕਰਨ ਨੂੰ ਤਨੋਂ ਮਨੋਂ ਹਾਜ਼ਰ ਹਾਂ। ਸ਼੍ਰੀ ਕਲਗੀਧਰ ਦਸ਼ਮੇਸ਼ ਜੀ ਨੇ ਮਾਧੋ ਦਾਸ ਨੂੰ ਖੰਡੇ ਦਾ ਅੰਮ੍ਰਿਤ ਛਕਾਇਆ ਤੇ ਉਸ ਦਾ ਨਾਂ ਬੰਦਾ ਸਿੰਘ ਰੱਖਿਆ। ਇਤਿਹਾਸ ਵਿੱਚ ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਕਰਕੇ ਪ੍ਰਸਿੱਧ ਹੋਇਆ। ਗੁਰੂ ਜੀ ਨੇ ਉਸ ਨੂੰ ਗੁਰਸਿੱਖੀ ਦੇ ਨੇਮਾਂ, ਅਸੂਲਾਂ ਤੇ ਖਾਲਸੇ ਦੀ ਰਹਿਤ ਤੇ ਆਦਰਸ਼ਾਂ ਤੋਂ ਜਾਣੂ ਕੀਤਾ। ਇਸ ਤਰ੍ਹਾਂ ਗੁਰੂ ਜੀ ਨੇ ਉਸ ਨੂੰ ਹਠ ਯੋਗ ਤੇ ਤਾਂਤਰਿਕ ਸਾਧਨਾ ਦੀ ਜ਼ਿੱਲਣ ਵਿੱਚੋਂ ਕੱਢ ਕੇ ਗੁਰੂ ਨਾਨਕ ਦੇਵ ਜੀ ਦੇ ਚਲਾਏ ਗੁਰਮੁਖ ਗਾਡੀ ਰਾਹੇ ਪਾਇਆ ਅਤੇ ਸਹਿਜ ਯੋਗ ਬਣਾਉਣਾ ਸਿਖਾਇਆ। ਉਸ ਅਹਿੰਸਾ ਦੇ ਪੁਜਾਰੀ ਵੈਸ਼ਨੋ ਸਾਧੂ ਨੂੰ ਕਰਮਯੋਗੀ ਧਰਮ ਯੋਧਾ ਅਥਵਾ ਸੰਤ ਸਿਪਾਹੀ ਖਾਲਸਾ ਬਣਾਇਆ। ਫਿਰ ਗੁਰੂ ਜੀ ਨੇ ਉਸ ਨੂੰ ਸਿੱਖ ਇਤਿਹਾਸ ਤੋਂ ਵਾਕਿਫ ਕਰਾਇਆ। ਖਾਸ ਕਰਕੇ ਆਪ ਨੇ ਉਸ ਨੂੰ ਪੰਜਵੇਂ ਤੇ ਨੌਵੇਂ ਗੁਰੂ ਸਾਹਿਬਾਂ ਦੀਆਂ ਸ਼ਹੀਦੀਆਂ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਧਰਮ ਯੁੱਧਾਂ ਤੇ ਜਿੱਤਾਂ, ਭੰਗਾਣੀ, ਨਾਦੋਣ, ਅਨੰਦਪੁਰ, ਚਮਕੌਰ, ਮੁਕਤਸਰ ਆਦਿ ਦੇ ਜੰਗਾਂ, ਵੱਡੇ ਤੇ ਛੋਟੇ ਚੌਹਾਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਅਤੇ ਹਿੰਦੂ ਤੇ ਸਿੱਖਾਂ ਨਾਲ ਮੁਗਲ ਰਾਜ ਅਤੇ ਉਸ ਦੇ ਪਿੱਠੂਆਂ ਹਮਾਇਤੀਆਂ ਵੱਲੋਂ ਕੀਤੇ ਜਾ ਰਹੇ ਜ਼ੁਲਮਾਂ ਤੇ ਅੱਤਿਆਚਾਰਾਂ ਦਾ ਹਾਲ ਸੁਣਾਇਆ। ਗੁਰੂ ਸਾਹਿਬ ਦੇ ਬਚਨਾਂ ਅਤੇ ਆਪ ਦੀ ਤਾਕਤਵਰ ਅਸਰ ਪਾਊ ਸ਼ਖਸੀਅਤ ਨੇ ਬੰਦਾ ਸਿੰਘ ਦੇ ਤਨ ਮਨ ਨੂੰ ਅਜਿਹਾ ਹਲੂਣਾ ਦਿੱਤਾ ਕਿ ਉਸ ਵਿੱਚ ਖਾਲਸਾਈ ਬੀਰ ਰਸ ਪੈਦਾ ਹੋ ਕੇ ਠਾਠਾਂ ਮਾਰ ਉੱਠਿਆ। ਉਸ ਦੇ ਮਨ ਵਿੱਚ ਧਰਮ ਯੁੱਧ ਦਾ ਚਾਉ ਭਰ ਕੇ ਉਛਾਲੇ ਮਾਰਨ ਲੱਗ ਪਿਆ। ਉਸ ਦੇ ਡੋਲੇ ਫਰਕਣ ਲੱਗ ਪਏ। ਉਸਨੇ ਗੁਰੂ ਜੀ ਨੂੰ ਅੱਗੇ ਬੇਨਤੀ ਕੀਤੀ ਕਿ ਮੈਨੂੰ ਪੰਜਾਬ ਜਾਣ ਅਤੇ ਖਾਲਸੇ ਦੀ ਸਹਾਇਤਾ ਨਾਲ ਜ਼ਾਲਮਾਂ ਨੂੰ ਸੋਧਣ ਦੀ ਆਗਿਆ ਦਿੱਤੀ ਜਾਵੇ, ਤਾਂ ਜੋ ਜਾਬਰਾਂ ਜਰਵਾਣਿਆਂ ਨੂੰ ਉਹਨਾਂ ਦੇ ਕੁਕਰਮਾਂ ਦਾ ਫਲ ਭੁਗਤਾਇਆ ਜਾਵੇ।
ਬਾਬਾ ਬੰਦਾ ਸਿੰਘ ਜੀ ਦੀ ਬੇਨਤੀ ਮੰਨ ਕੇ ਗੁਰੂ ਜੀ ਨੇ ਉਹਨਾਂ ਨੂੰ ਆਗਿਆ ਕੀਤੀ ਕਿ ਪੰਜਾਬ ਵਿੱਚ ਜਾ ਕੇ ਖਾਲਸੇ ਦੇ ਜਥੇਦਾਰ ਬਣ ਕੇ ਜ਼ਾਲਮਾਂ ਨੂੰ ਸੋਧੋ ਤੇ ਉਹਨਾਂ ਦੇ ਰਾਜ ਦੀਆਂ ਜੜ੍ਹਾਂ ਨੂੰ ਹਿਲਾ ਕੇ ਪੋਲੀਆਂ ਕਰਕੇ ਪੁੱਟਣ ਯੋਗ ਬਣਾਓ। ਸ਼੍ਰੀ ਦਸ਼ਮੇਸ਼ ਜੀ ਨੇ ਉਹਨਾਂ ਨੂੰ ਆਪਣੇ ਭੱਥੇ ਵਿੱਚੋਂ 5 ਤੀਰ ਦਿੱਤੇ, ਨਾਲ ਹੀ ਨਿਸ਼ਾਨ ਤੇ ਨਗਾਰਾ ਵੀ ਦਿੱਤਾ। ਆਪ ਨੇ ਉਹਨਾਂ ਨਾਲ 5 ਸਿੰਘ ਬਾਬਾ ਬਿਨੋਦ ਸਿੰਘ, ਬਾਬਾ ਕਾਹਨ ਸਿੰਘ, ਬਾਬਾ ਬਾਜ ਸਿੰਘ, ਬਾਬਾ ਦਇਆ ਸਿੰਘ, ਭਾਈ ਰਣ ਸਿੰਘ ਤੇ ਵੀਰ ਸਿੰਘ ਹੋਰ ਤੋਰੇ। ਵਿਦਾਇਗੀ ਸਮੇਂ ਗੁਰੂ ਜੀ ਨੇ ਬਾਬਾ ਬੰਦਾ ਸਿੰਘ ਜੀ ਨੂੰ ਉਪਦੇਸ਼ ਦਿੱਤਾ, ਜੱਤ ਰੱਖਣਾ, ਪਰਾਈ ਇਸਤਰੀ ਦੇ ਨੇੜੇ ਨਹੀਂ ਜਾਣਾ, ਮਨ ਬਚਨ ਤੇ ਕਰਮ ਕਰਕੇ ਪਵਿੱਤਰ ਰਹਿਣਾ, ਸੱਚ ਤੇ ਤੁਰਨਾ, ਸਿੱਖ ਰਹਿਤ ਵਿੱਚ ਪੱਕੇ ਰਹਿਣਾ, ਆਪਣੇ ਆਪ ਨੂੰ ਗੁਰੂ ਪੰਥ ਦਾ ਦਾਸ ਸਮਝਣਾ ਅਤੇ ਖਾਲਸੇ ਦੇ ਅਨੁਸਾਰੀ ਹੋ ਕੇ ਰਹਿਣਾ, ਆਪਣੇ ਆਪ ਨੂੰ ਗੁਰੂ ਨਾ ਮੰਨਣਾ ਜਾਂ ਅਖਵਾਉਣਾ, ਹਰ ਸਮੇਂ ਇਹਨਾਂ ਪੰਜਾਂ ਸਿੰਘਾਂ ਪੰਜਾਂ ਪਿਆਰਿਆਂ ਦੀ ਸਲਾਹ ਅਨੁਸਾਰ ਚੱਲਣਾ, ਦੁਸ਼ਟਾਂ ਨੂੰ ਦੰਡ ਦੇਣਾ, ਦੀਨਾਂ ਦੁਖੀਆਂ ਅਨਾਥਾਂ ਦੀ ਸਹਾਇਤਾ ਕਰਨੀ, ਬੇਗੁਨਾਹਾਂ ਨਿਰਦੋਸ਼ੀਆਂ ਨੂੰ ਤੰਗ ਨਹੀਂ ਕਰਨਾ, ਵੰਡ ਵਰਤਾ ਕੇ ਛਕਣਾ, ਵਾਹਿਗੁਰੂ ਉੱਤੇ ਭਰੋਸਾ ਰੱਖਣਾ, ਜਦੋਂ ਕੋਈ ਭੀੜ ਬਣੇ ਤਾਂ ਅਰਦਾਸ ਕਰਨੀ, ਵਾਹਿਗੁਰੂ ਬੋੜੀ ਕਰੇਗਾ। ਬਾਬਾ ਜੀ ਨੇ ਇਸ ਉਪਦੇਸ਼ ਅਨੁਸਾਰ ਚੱਲਣ ਦਾ ਇਕਰਾਰ ਕੀਤਾ। ਗੁਰੂ ਜੀ ਨੇ ਸੰਗਤਾਂ ਦੇ ਨਾਂ ਹੁਕਮਨਾਮੇ ਲਿਖ ਕੇ ਬਾਬਾ ਬੰਦਾ ਸਿੰਘ ਜੀ ਨੂੰ ਦਿੱਤੇ। ਇਹਨਾਂ ਵਿੱਚ ਸਿੰਘ ਸੰਗਤਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਬਾਬਾ ਬੰਦਾ ਸਿੰਘ ਜੀ ਨੂੰ ਆਪਣਾ ਜਥੇਦਾਰ ਮੰਨਣ ਤੇ ਉਹਨਾਂ ਦੀ ਸਹਾਇਤਾ ਕਰਨ। ਖਾਲਸੇ ਦੇ ਜਥੇਦਾਰ ਦੀ ਪਦਵੀ ਪ੍ਰਾਪਤ ਕਰਕੇ ਬਾਬਾ ਬੰਦਾ ਸਿੰਘ ਜੀ ਪੰਜਾਬ ਵੱਲ ਨੂੰ ਚੱਲ ਪਏ। ਰਾਹ ਵਿੱਚ ਉਹਨਾਂ ਨੇ ਮਥੁਰਾ ਆਦਿ ਕਈ ਥਾਵਾਂ ਦੇ ਲੋਕਾਂ ਨੂੰ ਹਕੂਮਤ ਦੇ ਕਰਮਚਾਰੀਆਂ ਦੇ ਜ਼ੁਲਮਾਂ ਤੇ ਡਾਕੂਆਂ ਧਾੜਵੀਆਂ ਦੀ ਮਾਰ ਤੋਂ ਬਚਾਇਆ। ਬਾਬਾ ਜੀ ਨੇ ਇਸ ਉਪਦੇਸ਼ ਅਨੁਸਾਰ ਚੱਲਣ ਦਾ ਇਕਰਾਰ ਕੀਤਾ। ਗੁਰੂ ਜੀ ਨੇ ਸੰਗਤਾਂ ਦੇ ਨਾਂ ਹੁਕਮਨਾਮੇ ਲਿਖ ਕੇ ਬਾਬਾ ਬੰਦਾ ਸਿੰਘ ਜੀ ਨੂੰ ਦਿੱਤੇ। ਇਹਨਾਂ ਵਿੱਚ ਸਿੰਘ ਸੰਗਤਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਬਾਬਾ ਬੰਦਾ ਸਿੰਘ ਜੀ ਨੂੰ ਆਪਣਾ ਜਥੇਦਾਰ ਮੰਨਣ ਤੇ ਉਹਨਾਂ ਦੀ ਸਹਾਇਤਾ ਕਰਨ। ਖਾਲਸੇ ਦੇ ਜਥੇਦਾਰ ਦੀ ਪਦਵੀ ਪ੍ਰਾਪਤ ਕਰਕੇ ਬਾਬਾ ਬੰਦਾ ਸਿੰਘ ਜੀ ਪੰਜਾਬ ਵੱਲ ਨੂੰ ਚੱਲ ਪਏ। ਰਾਹ ਵਿੱਚ ਉਹਨਾਂ ਨੇ ਮਥੁਰਾ ਆਦਿ ਕਈ ਥਾਵਾਂ ਦੇ ਲੋਕਾਂ ਨੂੰ ਹਕੂਮਤ ਦੇ ਕਰਮਚਾਰੀਆਂ ਦੇ ਜ਼ੁਲਮਾਂ ਤੇ ਡਾਕੂਆਂ ਧਾੜਵੀਆਂ ਦੀ ਮਾਰ ਤੋਂ ਬਚਾਇਆ। ਕੁਝ ਮਹੀਨਿਆਂ ਵਿੱਚ ਉਹ ਦਿੱਲੀ ਤੋਂ 20 ਕੁ ਮੀਲ ਦੂਰ ਖਰਖੋਡਾ ਪਰਗਨੇ ਪਿੰਡ ਸੈਰੀ ਖੰਡਾ ਪਾਸ ਆ ਟਿਕੇ। ਇੱਥੋਂ ਉਹਨਾਂ ਨੇ ਪੰਜਾਬ ਦੇ ਮੁਖੀ ਸਿੰਘਾਂ ਵੱਲ ਸ਼੍ਰੀ ਦਸ਼ਮੇਸ਼ ਜੀ ਦੇ ਹੁਕਮਨਾਮੇ ਭੇਜੇ ਤੇ ਉਹਨਾਂ ਨੂੰ ਕਿਹਾ ਕਿ ਧਰਮ ਯੁੱਧ ਲਈ ਤਿਆਰ ਬਰ ਤਿਆਰ ਹੋ ਕੇ ਮੇਰੇ ਨਾਲ ਆ ਰਲੋ। ਬਾਬਾ ਜੀ ਨੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਸਰਹੰਦ ਦੇ ਫੌਜਦਾਰ ਵਜ਼ੀਰ ਖਾਂ ਤੇ ਉਹਨਾਂ ਦੇ ਹਮਾਇਤੀਆਂ, ਸਲਾਹਕਾਰਾਂ ਤੇ ਕਰਮਚਾਰੀਆਂ ਨੂੰ ਉਹਨਾਂ ਦੇ ਕੀਤੇ ਅੱਤਿਆਚਾਰਾਂ ਦੀ ਸਜ਼ਾ ਦੇਣ ਲਈ ਆ ਰਹੇ ਹਾਂ। ਨਾਲ ਹੀ ਇਹ ਵੀ ਕਿਹਾ ਕਿ ਜਿਨ੍ਹਾਂ ਪਹਾੜੀ ਰਾਜਿਆਂ ਨੇ ਗੁਰੂ ਜੀ ਨਾਲ ਵੈਰ ਕਮਾਇਆ ਸੀ, ਉਹਨਾਂ ਨੂੰ ਵੀ ਸੋਧਿਆ ਜਾਵੇਗਾ ਅਤੇ ਸਭ ਦੁਸ਼ਟਾਂ ਦੀ ਜੜ੍ਹ ਉਖੇੜੀ ਜਾਵੇਗੀ। ਜਦ ਖਾਲਸੇ ਨੂੰ ਪਤਾ ਲੱਗਾ ਕਿ ਸ਼੍ਰੀ ਦਸ਼ਮੇਸ਼ ਜੀ ਨੇ ਬਾਬਾ ਬੰਦਾ ਸਿੰਘ ਜੀ ਨੂੰ ਪੰਥ ਦਾ ਜਥੇਦਾਰ ਥਾਪਿਆ ਹੈ ਤੇ ਉਹ ਪੰਜਾਬ ਵੱਲ ਆ ਰਹੇ ਹਨ, ਉਹਨਾਂ ਨੇ ਸਰਹੰਦ ਮਾਰਨੀ ਹੈ ਅਤੇ ਜ਼ਾਲਮਾਂ ਦਾ ਸੱਤਿਆਨਾਸ਼ ਕਰਨਾ ਹੈ, ਤਾਂ ਸਿੰਘ ਥਾਂਓ ਥਾਈਂ ਜੋਸ਼ ਵਿੱਚ ਆ ਕੇ ਧਰਮ ਯੁੱਧ ਲਈ ਤਿਆਰ ਹੋ ਪਏ। ਉਹ ਜੱਥੇ ਬਣਾ ਕੇ ਵਹੀਰਾਂ ਪਾ ਕੇ ਬਾਬਾ ਜੀ ਵੱਲ ਤੁਰੇ।
ਬਾਬਾ ਜੀ ਦੇ ਹੁਕਮ ਮਾਲਵੇ ਵਿੱਚ ਸਭ ਤੋਂ ਪਹਿਲਾਂ ਪੁੱਜੇ। ਉੱਥੋਂ ਸਿੰਘ ਝਟਪਟ ਆਉਣੇ ਸ਼ੁਰੂ ਹੋ ਗਏ। ਭਾਈ ਭਗਤੂ ਦਾ ਪੋਤਰਾ ਫਤਿਹ ਸਿੰਘ, ਭਾਈ ਰੂਪੇ ਦੀ ਸੰਤਾਨ ਵਿੱਚੋਂ ਕਰਮ ਸਿੰਘ, ਧਰਮ ਸਿੰਘ ਤੇ ਨਗਾਹੀਆ ਸਿੰਘ ਤੇ ਚੂੜ ਸਿੰਘ ਆਪੋ ਆਪਣੇ ਜਥੇ ਲੈ ਕੇ ਬਾਬਾ ਜੀ ਪਾਸ ਸਭ ਤੋਂ ਪਹਿਲਾਂ ਪੁੱਜੇ। ਮਗਰੇ ਮਗਰ ਸਲੋਧੀ ਦੇ ਆਲੀ ਸਿੰਘ, ਮਾਲੀ ਸਿੰਘ ਆਪਣਾ ਜੱਥਾ ਲੈ ਕੇ ਪੁੱਜੇ। ਫੂਲਕੀਆ ਘਰਾਣੇ ਦੇ ਚੌਧਰੀ ਰਾਮ ਸਿੰਘ ਤੇ ਤਰਲੋਕ ਸਿੰਘ ਆਪ ਤਾਂ ਨਾ ਆਏ ਕਿ ਮਤਾ ਚੌਧਰ ਖੁੱਸ ਜਾਵੇ, ਪਰ ਉਹਨਾਂ ਨੇ ਖਰਚ ਪੱਠਾ ਤੇ ਫੌਜੀ ਸਮਿਆਨ ਦੇ ਕੇ ਆਪਣੇ ਆਦਮੀ ਭੇਜੇ। ਥੋੜ੍ਹੇ ਹੀ ਮਹੀਨਿਆਂ ਵਿੱਚ ਸਾਰੇ ਪੰਜਾਬ ਦਾ ਖਾਲਸਾ ਸ਼ਸਤਰਧਾਰੀ ਹੋ ਕੇ ਸਰਹਿੰਦ ਉੱਪਰ ਗੁੱਸਾ ਕੱਢਣ ਲਈ ਤਿਆਰ ਹੋ ਪਿਆ। ਬਾਬਾ ਬੰਦਾ ਸਿੰਘ ਜੀ ਸੇਰੀ ਖੰਡੇ ਤੋਂ ਚੱਲ ਕੇ ਸਰਹੰਦ ਵੱਲ ਨੂੰ ਚੜ੍ਹੇ। ਰਾਹ ਵਿੱਚ ਉਹਨਾਂ ਨਾਲ ਸਿੰਘਾਂ ਦੀਆਂ ਵਹੀਰਾਂ ਮਿਲਦੀਆਂ ਗਈਆਂ ਤੇ ਉਹਨਾਂ ਦੀ ਫੌਜ ਵਡੇਰੀ ਹੁੰਦੀ ਗਈ। ਉਹ ਰਾਹ ਵਿੱਚ ਜ਼ਾਲਮਾਂ ਜ਼ਾਬਰਾਂ ਨੂੰ ਸੋਧਦੇ ਤੇ ਉਹਨਾਂ ਦੇ ਗੜ੍ਹ ਤੋੜਦੇ ਹੋਏ ਸਮਾਣੇ ਤੇ ਜਾ ਪਏ। ਇਸੇ ਜਗ੍ਹਾ ਵਿਰੁੱਧ ਖਾਲਸੇ ਨੂੰ ਖਾਸ ਰੰਜ ਤੇ ਸ਼ਿਕਾਇਤਾਂ ਸਨ। ਇਹ ਜ਼ਰਵਾਨੇ ਸੈਯਦਾਂ ਤੇ ਮੁਗਲਾਂ ਦਾ ਬਹੁਤ ਵੱਡਾ ਗੜ੍ਹ ਸੀ। ਇੱਥੋਂ ਦੇ ਸੈਯਦ ਜਲਾਲਦੀਨ ਨੇ ਦਿੱਲੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਤਲਵਾਰ ਨਾਲ ਕੱਟਿਆ ਸੀ। ਇੱਥੋਂ ਦੇ ਹੀ ਸੈਯਦਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਨੀਹਾਂ ਵਿੱਚ ਚਿਣੇ ਜਾਣ ਤੇ ਕੋਹੇ ਜਾਣ ਦਾ ਫਤਵਾ ਦਿੱਤਾ ਸੀ ਤੇ ਇੱਥੋਂ ਦੇ ਹੀ ਦੋ ਪਠਾਨ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੀਸ ਕੱਟੇ ਸਨ। ਮੁਗਲਾਂ, ਸੈਯਦਾਂ, ਪਠਾਣਾਂ ਆਦਿ ਨੇ ਟਾਕਰਾ ਕੀਤਾ। ਗਲੀਆਂ ਤੇ ਬਾਜ਼ਾਰਾਂ ਵਿੱਚ 3 ਦਿਨ ਲੜਾਈ ਹੁੰਦੀ ਰਹੀ। ਅੰਤ ਨੂੰ ਸਭ ਜਰਵਾਣੇ ਤੇਗ ਦੀ ਭੇਟ ਹੋ ਗਏ ਤੇ ਖਾਲਸੇ ਦੀ ਫਤਿਹ ਹੋਈ। ਬਾਬਾ ਜੀ ਨੇ ਇੱਥੇ 8 ਕੁ ਦਿਨ ਡੇਰਾ ਕੀਤਾ। ਸਮਾਣੇ ਨੂੰ ਜਿੱਤ ਕੇ ਖਾਲਸੇ ਨੇ ਘੁੜਾਮ, ਖਸਕਾ, ਸ਼ਾਹਬਾਜ਼, ਕੰਚਪੁਰਾ, ਮੁਸਤਾਬਾਦ ਆਦਿ ਮੁਸਲਮਾਨੀ ਜ਼ਬਰ ਜ਼ੁਲਮ ਦੇ ਅੱਡੇ ਸਰ ਕੀਤੇ। ਇਹਨਾਂ ਥਾਵਾਂ ਤੋਂ ਬਾਬਾ ਜੀ ਨੂੰ ਚੋਖਾ ਜੰਗੀ ਸਮਿਆਨ, ਤੋਪਾਂ ਅਤੇ ਖਜ਼ਾਨਾ ਆਦਿ ਮਿਲਿਆ। ਇਸ ਤੋਂ ਮਗਰੋਂ ਬਾਬਾ ਜੀ ਕਪੂਰੀ ਪੁੱਜੇ। ਇੱਥੋਂ ਦਾ ਹਾਕਮ ਕਦਮਦੀਨ ਲੋਕਾਂ ਤੇ ਬੜਾ ਜ਼ੁਲਮ ਕਰਦਾ ਸੀ। ਉਹ ਬੜਾ ਵਿਸ਼ਈ ਤੇ ਬਦਮਾਸ਼ ਸੀ। ਉਹ ਹਿੰਦੂ ਇਸਤਰੀਆਂ ਨੂੰ ਡੋਲਿਆਂ ਵਿੱਚੋਂ ਕੱਢ ਕੇ ਉਹਨਾਂ ਦੇ ਸੱਤ ਭੰਗ ਕਰਦਾ ਹੁੰਦਾ ਸੀ ਤੇ ਹਿੰਦੂਆਂ ਉੱਤੇ ਹੋਰ ਵੀ ਬੜੀਆਂ ਸਖਤੀਆਂ ਕਰਦਾ ਸੀ। ਬਾਬਾ ਜੀ ਨੇ ਇਸ ਪਾਪੀ ਦਾ ਖਾਤਮਾ ਕਰਨ ਦਾ ਇਰਾਦਾ ਕਰ ਲਿਆ ਸੀ। ਕਪੂਰੀ ਨੂੰ ਸਰ ਕਰਕੇ ਕਦਮਦੀਨ ਦੇ ਬਦਮਾਸ਼ੀ ਤੇ ਵਿਭਚਾਰ ਦੇ ਅੱਡਿਆਂ ਨੂੰ ਸਾੜ ਫੂਕ ਕੇ, ਉਸ ਦਾ ਮਾਲ ਧਨ ਲੁੱਟ ਕੇ, ਜ਼ਾਬਰਾਂ ਜ਼ਰਵਾਣਿਆਂ ਨੂੰ ਤਲਵਾਰ ਦੀ ਭੇਟ ਕਰਕੇ ਬਾਬਾ ਜੀ ਸਢੌਰੇ ਵੱਲ ਵਧੇ। ਸਢੌਰਾ ਵੀ ਮੁਸਲਮਾਨੀ ਜ਼ਬਰ ਦਾ ਇੱਕ ਵੱਡਾ ਕੇਂਦਰ ਸੀ। ਇੱਥੋਂ ਦੇ ਹਿੰਦੂਆਂ ਨੇ ਫਰਿਆਦ ਆ ਕੀਤੀ ਕਿ ਮੁਸਲਮਾਨ ਸਾਨੂੰ ਮੁਰਦਿਆਂ ਦੇ ਸੰਸਕਾਰ ਤੇ ਹੋਰ ਧਾਰਮਿਕ ਰਸਮਾਂ ਕਰਨ ਦੀ ਆਗਿਆ ਨਹੀਂ ਦਿੰਦੇ। ਨਾਲੇ ਹਿੰਦੂਆਂ ਦੇ ਘਰਾਂ ਦੇ ਸਾਹਮਣੇ ਗਊਆਂ ਨੂੰ ਵੱਢਿਆ ਜਾਂਦਾ ਹੈ, ਉਹਨਾਂ ਦਾ ਲਹੂ ਤੇ ਉਜਰੀ ਬਾਜ਼ਾਰਾਂ ਵਿੱਚ ਪਈ ਰਹਿੰਦੀ ਹੈ। ਇਸ ਜ਼ਬਰ ਤੋਂ ਤੰਗ ਆ ਕੇ ਕਈ ਹਿੰਦੂ ਘਰ ਛੱਡ ਕੇ ਹੋਰ ਥਾਂ ਚਲੇ ਗਏ ਸਨ। ਇਸ ਥਾਂ ਦੇ ਹਾਕਮ ਉਸਮਾਨ ਖਾਂ ਦਾ ਨਾਂ ਸੁਣ ਕੇ ਸਿੱਖਾਂ ਦੇ ਮਨ ਭੜਕ ਉੱਠਦੇ ਸਨ। ਉਸਨੇ ਸ੍ਰੀ ਦਸ਼ਮੇਸ਼ ਜੀ ਦੇ ਸ਼ਰਧਾਲੂ ਸੇਵਕ ਸੈਯਦ ਬੁੱਧੂ ਸ਼ਾਹ ਕੇਵਲ ਇਸ ਕਾਰਨ ਦੁੱਖ ਤੇ ਤਸੀਹੇ ਦੇ ਕੇ ਮਾਰ ਘੱਤਿਆ ਸੀ ਕਿ ਉਸਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਜੀ ਦੀ ਸਹਾਇਤਾ ਕੀਤੀ ਸੀ। ਸਢੌਰੇ ਉੱਪਰ ਹੱਲਾ ਬੋਲਿਆ ਗਿਆ। ਆਸ-ਪਾਸ ਦੇ ਲੋਕ ਵੀ, ਜੋ ਮੁਸਲਮਾਨਾਂ ਦੇ ਜ਼ਬਰਾਂ ਤੋਂ ਤੰਗ ਆਏ ਹੋਏ ਸਨ, ਮੌਕੇ ਦੀ ਤਾੜ ਵਿੱਚ ਸਨ, ਖਾਲਸੇ ਦੇ ਨਾਲ ਆ ਮਿਲੇ। ਜ਼ੋਰ ਦੀ ਲੜਾਈ ਹੋਈ, ਖਾਲਸੇ ਨੂੰ ਜਿੱਤ ਪ੍ਰਾਪਤ ਹੋਈ ਤੇ ਉਸਨੇ ਕਿਲ੍ਹੇ ਉੱਪਰ ਕਬਜ਼ਾ ਕਰ ਲਿਆ। ਉਸਮਾਨ ਖਾਂ ਤੇ ਉਸਦੇ ਸਾਥੀਆਂ ਨੂੰ ਸੈਯਦ ਬੁੱਧੂ ਸ਼ਾਹ ਦੇ ਕਤਲ ਦੇ ਜ਼ੁਲਮ ਬਦਲੇ ਫਾਹੇ ਲਾਇਆ ਗਿਆ। ਮੁਸਲਮਾਨ ਸਰਦਾਰਾਂ, ਚੌਧਰੀਆਂ ਤੇ ਸੈਯਦਾਂ ਦੇ ਘਰ ਲੁੱਟੇ ਗਏ, ਸਾੜੇ ਗਏ। ਸੈਯਦ ਬੁੱਧੂ ਸ਼ਾਹ ਦੀ ਹਵੇਲੀ ਨੂੰ ਕਿਸੇ ਨਾ ਛੇੜਿਆ। ਇਹ ਵੇਖ ਕੇ 40-50 ਸਰਦਾਰ ਮੁਗਲ ਸੈਯਦ ਤੇ ਚੌਧਰੀ ਉਸ ਹਵੇਲੀ ਵਿੱਚ ਜਾ ਲੁਕੇ। ਜੋਸ਼ ਤੇ ਗੁੱਸੇ ਨਾਲ ਉਤਰੇ ਹੋਏ ਮੁਲਖਈਏ ਨੇ ਉਹਨਾਂ ਸਭ ਨੂੰ ਉਸ ਹਵੇਲੀ ਵਿੱਚ ਹੀ ਕਤਲ ਕਰ ਦਿੱਤਾ। ਉਸ ਹਵੇਲੀ ਦਾ ਨਾਂ ਕਤਲਗੜ੍ਹੀ ਪੈ ਗਿਆ। ਪਰ ਸਿੰਘਾਂ ਨੇ ਮੁਸਲਮਾਨ ਪੀਰਾਂ ਫਕੀਰਾਂ ਦੀਆਂ ਜਗ੍ਹਾ ਜਿਉਂ ਦੀਆਂ ਤਿਉਂ ਰਹਿਣ ਦਿੱਤੀਆਂ, ਜਿਵੇਂ ਸ਼ਾਹ ਅਬਦੁਲ ਹਮੀਦ ਗੰਜੇ ਇਲਮ ਤੇ ਸ਼ਾਹ ਅਬਦੁਲ ਵਹਾਬ ਕੁਤਬੁਲ ਅਕਤਾਬ ਦੀਆਂ ਖਾਨਗਾਹਾਂ ਦੋਵੇਂ ਹੁਣ ਤੱਕ ਮੌਜੂਦ ਹਨ। ਕਿਸੇ ਮੁਸਲਮਾਨ ਜੇਤੂ ਫੌਜ ਨੇ ਅਜਿਹਾ ਕਦੇ ਨਹੀਂ ਕੀਤਾ। ਸਢੌਰਾ ਸਰ ਕਰਨ ਤੋਂ ਮਗਰੋਂ ਖਾਲਸੇ ਦੇ ਨਾਲ ਲਗਵਾਂ ਕਿਲ੍ਹਾ ਮੁਖਲਿਸ ਗੜ੍ਹ ਵੀ ਮਾਰ ਲਿਆ। ਸੈਨਿਕ ਦ੍ਰਿਸ਼ਟੀ ਪੱਖ ਤੋਂ ਇਹ ਪਹਾੜੀ ਕਿਲ੍ਹਾ ਬਹੁਤ ਲਾਭਦਾਇਕ ਸੀ। ਇਸ ਤਰ੍ਹਾਂ ਜ਼ਾਬਰਾਂ ਜਰਵਾਣਿਆਂ ਨੂੰ ਸੋਧਦੇ, ਉਹਨਾਂ ਤੇ ਜ਼ਬਰ ਦੇ ਗੜ੍ਹ ਤੋੜਦੇ ਤੇ ਦੁਖੀ ਅਨਾਥਾਂ ਦੀ ਸਹਾਇਤਾ ਕਰਦੇ ਬਾਬਾ ਜੀ ਸਰਹੰਦ ਵੱਲ ਨੂੰ ਵਧੇ। ਪਰ ਸਰਹੰਦ ਉੱਤੇ ਹੱਲਾ ਬੋਲਣ ਤੋਂ ਪਹਿਲਾਂ ਉਹ ਚਾਹੁੰਦੇ ਸਨ ਕਿ ਮਾਝੇ ਤੇ ਦੁਆਬੇ ਦਾ ਖਾਲਸਾ ਦਲ ਆ ਲਵੇ। ਸਰਹੰਦ ਉੱਤੇ ਅਤੇ ਉੱਥੋਂ ਦੇ ਫੌਜਦਾਰ ਵਜ਼ੀਰ ਖਾਂ ਵਿਰੁੱਧ ਸਿੱਖਾਂ ਦਾ ਖਾਸ ਗੁੱਸਾ ਸੀ। ਇਸੇ ਵਜ਼ੀਰ ਖਾਂ ਦੇ ਹੁਕਮ ਨਾਲ ਸ਼੍ਰੀ ਦਸ਼ਮੇਸ਼ ਜੀ ਦੇ ਛੋਟੇ ਸਾਹਿਬਜ਼ਾਦੇ ਜਿਉਂਦੇ ਨੀਹਾਂ ਵਿੱਚ ਚਿਣੇ ਤੇ ਕਤਲ ਕੀਤੇ ਗਏ ਸਨ। ਇਸੇ ਵਜ਼ੀਰ ਖਾਂ ਨੇ ਸ਼੍ਰੀ ਦਸ਼ਮੇਸ਼ ਜੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਬੇਉੜਕਾ ਦੁੱਖ ਦਿੱਤਾ ਸੀ। ਫਿਰ ਇਸ ਨੇ ਕਸਮਾਂ ਇਕਰਾਰ ਤੋੜ ਕੇ ਅਨੰਦਪੁਰੋਂ ਜਾ ਰਹੇ ਗੁਰੂ ਜੀ ਉੱਪਰ ਪਿੱਛੋਂ ਹੱਲਾ ਕੀਤਾ ਸੀ। ਚਮਕੌਰ ਤੱਕ ਉਹਨਾਂ ਦਾ ਪਿੱਛਾ ਕੀਤਾ ਤੇ ਚਮਕੌਰ ਦੀ ਗੜ੍ਹੀ ਉਦਾਲੇ ਘੇਰਾ ਘੱਤ ਕੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਾਰਨ ਬਣਿਆ ਸੀ। ਮਗਰੋਂ ਇਸ ਨੇ ਗੁਰੂ ਜੀ ਨੂੰ ਫੜਨ ਲਈ ਉਹਨਾਂ ਮਗਰ ਫੌਜ ਲਾਈ ਸੀ ਅਤੇ ਮੁਕਤਸਰ ਤੱਕ ਆਪ ਪਿੱਛਾ ਕੀਤਾ ਸੀ। ਅੰਤ ਵਿੱਚ ਇਸ ਨੇ ਦੋ ਪਠਾਨ ਨੰਦੇੜ ਭੇਜ ਕੇ ਸ਼੍ਰੀ ਦਸ਼ਮੇਸ਼ ਜੀ ਨੂੰ ਕਤਲ ਕਰਾਇਆ ਸੀ। ਸਰਹੰਦ ਵੱਲ ਨੂੰ ਸਹਿਜੇ-ਸਹਿਜੇ ਵਧ ਰਹੇ ਬਾਬਾ ਜੀ ਦੇ ਦਲ ਨਾਲ ਸਿੰਘ ਧੜਾ-ਧੜ ਸ਼ਾਮਿਲ ਹੋ ਰਹੇ ਸਨ। ਮਾਝੇ ਤੇ ਦੁਆਬੇ ਦੇ ਸਿੰਘਾਂ ਨੂੰ ਬਾਬਾ ਬੰਦਾ ਸਿੰਘ ਜੀ ਦਾ ਹੁਕਮ ਪੁੱਜਾ ਕਿ ਤੁਸੀਂ ਅਨੰਦਪੁਰ ਤੇ ਕੀਰਤਪੁਰ ਇਕੱਠੇ ਹੋ ਕੇ ਸਰਹੰਦ ਵੱਲ ਨੂੰ ਕੂਚ ਕਰੋ। ਇਹਨਾਂ ਇਲਾਕਿਆਂ ਦੇ ਸੂਰਬੀਰ ਸਿੱਦਕੀ ਸਿੰਘਾਂ ਨੇ ਆਪਣੀ ਜ਼ਿਮੀਂ ਬਾੜੀ, ਭੋਂ ਭਾਂਡਾ, ਮਾਲ ਡੰਗਰ ਤੇ ਘਰ ਦਾ ਸਮਿਆਨ ਤੱਕ ਵੇਚ ਕੇ ਹਥਿਆਰ ਤੇ ਘੋੜੇ ਖਰੀਦੇ ਅਤੇ ਜੱਥੇ ਬਣਾ ਕੇ ਸਭ ਅਨੰਦਪੁਰ ਤੇ ਕੀਰਤਪੁਰ ਵੱਲ ਨੂੰ ਤੁਰ ਪਏ। ਜਦ ਬਾਬਾ ਜੀ ਸਢੌਰਾ ਤੇ ਮੁਖਲਿਸ ਨੂੰ ਸਰ ਕਰਕੇ ਸਰਹੰਦ ਵੱਲ ਨੂੰ ਤੁਰੇ ਤਾਂ ਮਾਝੇ ਤੇ ਦੁਆਬੇ ਦੇ ਸਿੰਘਾਂ ਦਾ ਜੱਥਾ ਵੀ ਕੀਰਤਪੁਰੋਂ ਤੁਰ ਪਿਆ। ਦੋਹਾਂ ਦਲਾਂ ਦਾ ਮਿਲਾਪ ਰੋਕਣ ਲਈ ਵਜ਼ੀਰ ਖਾਂ ਨੇ ਮਲੇਰਕੋਟਲੇ ਦੇ ਨਵਾਬ ਨੂੰ ਕਿਹਾ। ਉਹ ਤਕੜੀ ਫੌਜ ਲੈ ਕੇ ਰੋਪੜ ਵੱਲ ਵਧਿਆ। ਇਲਾਕੇ ਦੇ ਰੰਗੜ ਵੀ ਉਸ ਦੇ ਨਾਲ ਰਲ ਗਏ। ਰੋਪੜ ਦੇ ਪਾਸ ਸਿੰਘਾਂ ਤੇ ਪਠਾਣਾਂ ਦੀ 2 ਦਿਨ ਸਖਤ ਲੜਾਈ ਹੋਈ। ਸਿੰਘਾਂ ਦੀ ਗਿਣਤੀ ਵੀ ਥੋੜ੍ਹੀ ਸੀ ਤੇ ਉਹਨਾਂ ਪਾਸ ਹਥਿਆਰਾਂ ਤੇ ਘੋੜਿਆਂ ਦਾ ਵੀ ਘਾਟਾ ਸੀ। ਫਿਰ ਵੀ ਮੈਦਾਨ ਖਾਲਸੇ ਦੇ ਹੱਥ ਰਿਹਾ। ਇਸ ਜਿੱਤ ਦੀ ਖ਼ਬਰ ਸੁਣ ਕੇ ਬਾਬਾ ਜੀ ਬੜੇ ਖੁਸ਼ ਹੋਏ। ਫਿਰ ਵਜ਼ੀਰ ਖਾਂ ਦੇ ਹੁਕਮ ਮੂਜਬ ਕੀੜੀ, ਬਹਿਲੋਲਪੁਰ ਆਦਿ ਦੇ ਪਠਾਣਾਂ ਨੇ ਇਸ ਦਲ ਨੂੰ ਰੋਕਣ ਦਾ ਯਤਨ ਕੀਤਾ। ਸੰਘੋਲ ਪਿੰਡ ਪਾਸ ਲੜਾਈ ਹੋਈ।
ਇਸ ਵਿੱਚ ਵੀ ਜਿੱਤ ਖਾਲਸੇ ਦੀ ਹੋਈ। ਫਿਰ ਇਹ ਦਲ ਖਰੜ ਵੱਲ ਵਧਿਆ। ਉਧਰੋਂ ਬਾਬਾ ਬੰਦਾ ਸਿੰਘ ਜੀ ਵੀ ਛੱਤ ਦੇ ਬਨੂੜੇ ਮਾਰ ਕੇ ਖਰੜ ਵੱਲ ਨੂੰ ਆ ਰਹੇ ਸਨ। ਖਰੜ ਤੇ ਬਨੂੜ ਦੇ ਵਿਚਕਾਰ ਦੋਹਾਂ ਦਲਾਂ ਦਾ ਮੇਲ ਹੋ ਗਿਆ। ਇਸ ਨਾਲ ਖਾਲਸੇ ਦੀ ਤਾਕਤ ਬਹੁਤ ਵੱਧ ਗਈ। ਉਹ ਮਾਰੋ ਮਾਰ ਕਰਦਾ ਸਰਹੰਦ ਵੱਲ ਨੂੰ ਹੋ ਤੁਰਿਆ। ਬਾਬਾ ਬੰਦਾ ਸਿੰਘ ਜੀ ਦੀ ਫੌਜ ਵਿੱਚ ਤਿੰਨ ਭਾਂਤਾਂ ਦੇ ਬੰਦੇ ਸਨ। ਇੱਕ ਤਾਂ ਉਹ ਸੱਚੇ ਸਿਦਕੀ ਸਿੱਖ ਸਨ, ਜਿਨ੍ਹਾਂ ਨੇ ਸ੍ਰੀ ਦਸ਼ਮੇਸ਼ ਜੀ ਚਰਨ ਛੋਹ ਪ੍ਰਾਪਤ ਕੀਤੀ ਸੀ। ਉਹਨਾਂ ਪਾਸੋਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਸਨ। ਇਹ ਸਿੰਘ ਧਰਮ ਦੇ ਵੈਰੀਆਂ ਤੇ ਜਨਤਾ ਦੇ ਦੋਖੀਆਂ ਜਰਵਾਣਿਆਂ ਵਿਰੁੱਧ ਧਰਮ ਯੁੱਧ ਕਰਨ ਦੀ ਖਾਤਰ ਬਾਬਾ ਜੀ ਨਾਲ ਆ ਰਲੇ ਸਨ। ਉਹਨਾਂ ਨੂੰ ਲੁੱਟ ਜਾਂ ਹੋਰ ਕਿਸੇ ਦੁਨਿਆਵੀ ਸ਼ੈ ਜਾਂ ਮਾਨ ਵਡਿਆਈ ਦੀ ਭੁੱਖ ਨਹੀਂ ਸੀ। ਉਹ ਤਾਂ ਧਰਮ ਦੀ ਖਾਤਰ ਝੂਲਣ ਤੇ ਲਹੂ ਡੋਲਣ, ਜਰਵਾਣਿਆਂ ਨੂੰ ਸੋਧਣ ਤੇ ਸ਼ਹੀਦੀ ਪ੍ਰਾਪਤ ਕਰਨ ਦੇ ਇਰਾਦੇ ਨਾਲ ਆਏ ਸਨ। ਦੂਜੀ ਸ਼੍ਰੇਣੀ ਸੀ ਤਨਖਾਹਦਾਰਾਂ ਦੀ, ਜਿਨ੍ਹਾਂ ਨੂੰ ਫੂਲ ਬੰਸ ਦੇ ਰਾਮ ਸਿੰਘ ਤੇ ਤਿਰਲੋਕ ਸਿੰਘ ਵਰਗੇ ਚੌਧਰੀਆਂ ਤੇ ਰਜਵਾੜਿਆਂ ਨੇ ਭਰਤੀ ਕਰਕੇ ਭੇਜਿਆ ਸੀ। ਇਹਨਾਂ ਦੀ ਤਨਖਾਹ ਤੇ ਹੋਰ ਖਰਚਾ ਇਹ ਲੋਕ ਦਿੰਦੇ ਸਨ। ਤੀਜੀ ਸ਼੍ਰੇਣੀ ਸੀ ਲੁੱਟ ਮਾਰ ਦੇ ਚਾਹਵਾਨ ਮੁਖਲਈਏ। ਇਹ ਲੋਕ ਧਾੜੇ ਤੇ ਡਾਕੇ ਮਾਰਨ ਰਿੱਝੇ ਹੋਏ ਸਨ। ਇਹਨਾਂ ਦੇ ਮਨ ਵਿੱਚ ਧਰਮ ਯੁੱਧ ਦੇ ਕੋਈ ਭਾਵ ਨਹੀਂ ਸਨ। ਇਹ ਕਿਸੇ ਉੱਚੇ ਮਨੋਰਥ ਦੀ ਖਾਤਰ ਨਹੀਂ ਸਨ ਆਏ ਤੇ ਆਪਣਾ ਹੀ ਹਾਨ ਲਾਭ ਸੋਚਦੇ ਸਨ। ਸਰਹੰਦ ਦੇ ਨੇੜੇ ਪਹੁੰਚਣ ਤੱਕ ਬਾਬਾ ਜੀ ਪਾਸ ਬਹੁਤ ਵੱਡੀ ਫੌਜ ਇਕੱਠੀ ਹੋ ਗਈ ਸੀ। ਇੱਕ ਮੁਸਲਮਾਨ ਲਿਖਾਰੀ ਤਾਂ ਇਸ ਦੀ ਗਿਣਤੀ 40,000 ਦੱਸਦਾ ਹੈ, ਪਰ ਇਹ ਅਤਕਥਨੀ ਮੰਨੀ ਜਾਂਦੀ ਹੈ। ਉਧਰੋਂ ਵਜ਼ੀਰ ਖਾਂ ਵੀ ਸਿੰਘਾਂ ਦੇ ਟਾਕਰੇ ਲਈ ਪੂਰੀ ਪੂਰੀ ਤਿਆਰੀ ਕਰ ਰਿਹਾ ਸੀ। ਉਸਨੇ ਇਸ ਜੰਗ ਨੂੰ ਜਿਹਾਦ ਜਾਂ ਦੀਨੀ ਜੰਗ ਦਾ ਰੂਪ ਦੇਣਾ ਤੇ ਹੈਦਰੀ ਝੰਡਾ ਖੜ੍ਹਾ ਕੀਤਾ। ਉਸਨੇ ਸਭ ਮੁਸਲਮਾਨਾਂ ਨੂੰ ਇਸਲਾਮ ਦੀ ਖਾਤਰ ਕਾਫਰਾਂ ਵਿਰੁੱਧ ਲੜਨ ਤੇ ਜਿਹਾਦ ਵਿੱਚ ਹਰ ਪ੍ਰਕਾਰ ਦੀ ਸਹਾਇਤਾ ਕਰਨ ਲਈ ਵੰਗਾਰਿਆ। ਆਪਣੇ ਸੂਬੇ ਦੀ ਫੌਜ ਤੋਂ ਇਲਾਵਾ ਉਸਨੇ ਪੰਜਾਬ ਭਰ ਵਿੱਚੋਂ ਮੁਸਲਮਾਨੀ ਫੌਜ ਮੰਗਵਾਈ, ਜਿਹਾ ਕਿ ਦੱਖਣ ਵੱਲੋਂ ਹਿਸਾਰ ਤੇ ਆਸ-ਪਾਸ ਦੇ ਸਰਦਾਰਾਂ ਦੀ ਤੇ ਉੱਤਰ ਵੱਲੋਂ ਲਾਹੌਰ, ਐਮਨਾਬਾਦ ਆਦਿ ਦੀ। ਪੰਜਾਬ ਭਰ ਦੇ ਪਠਾਨ, ਸੈਯਦ, ਰੰਗੜ ਤੇ ਹੋਰ ਚੋਖੇ ਮੁਸਲਮਾਨ ਵੀ ਜਿਹਾਦ ਵਿੱਚ ਸ਼ਾਮਿਲ ਹੋਣ ਲਈ ਹੈਦਰੀ ਝੰਡੇ ਹੇਠ ਆ ਜੁੜੇ। ਵਜ਼ੀਰ ਖਾਂ ਨੇ ਇੱਕ ਚਾਲ ਵੀ ਚੱਲੀ। ਉਸਨੇ ਆਪਣੇ ਪੇਸ਼ਕਾਰ ਸੁੱਚਾ ਨੰਦ ਦੇ ਭਤੀਜੇ ਨੂੰ ਸਿਖਾਇਆ ਕਿ ਕੁਝ ਫੌਜ ਨਾਲ ਲੈ ਕੇ ਖਾਲਸੇ ਨਾਲ ਜਾ ਮਿਲ ਅਤੇ ਜਦ ਜੰਗ ਐਨ ਜ਼ੋਰਾਂ ਤੇ ਹੋਵੇ ਤੂੰ ਸਾਥੀਆਂ ਸਮੇਤ ਨੱਸ ਕੇ ਸਾਡੀ ਫੌਜ ਵਿੱਚ ਆ ਰਲੀਂ। ਇਸ ਤਰ੍ਹਾਂ ਹੋਰਨਾਂ ਨੂੰ ਭਾਜੜ ਪੈ ਜਾਵੇਗੀ। ਸੁੱਚਾ ਨੰਦ ਦਾ ਭਤੀਜਾ 1000 ਬੰਦੇ ਲੈ ਕੇ ਬਾਬਾ ਜੀ ਨੂੰ ਮਿਲਿਆ ਤੇ ਕਹਿਣ ਲੱਗਾ, ਵਜ਼ੀਰ ਖਾਂ ਬੜਾ ਜ਼ਾਲਿਮ ਹੈ, ਉਹ ਹਿੰਦੂਆਂ ਦਾ ਵੱਡਾ ਵੈਰੀ ਹੈ। ਮੈਂ ਨੱਸ ਕੇ ਆਪ ਦੀ ਸ਼ਰਨ ਆਇਆ ਹਾਂ। ਮੇਰੇ ਸਾਥੀ ਆਪ ਦੀ ਫੌਜ ਦੇ ਨਾਲ ਹੋ ਕੇ ਜ਼ਾਲਮ ਵਜ਼ੀਰ ਖਾਂ ਨਾਲ ਲੜਨਗੇ। ਅਸੀਂ ਸਿੱਖੀ ਧਾਰਨ ਕਰਦੇ ਹਾਂ। ਉਸ ਗੱਦਾਰ ਦੀ ਇਹ ਨੀਅਤ ਵੀ ਸੀ ਕਿ ਜੇ ਦਾਉ ਲੱਗੇ ਤਾਂ ਬਾਬਾ ਜੀ ਨੂੰ ਕਤਲ ਕਰ ਦਿੱਤਾ ਜਾਵੇ, ਪਰ ਬਾਬਾ ਜੀ ਨੇ ਉਸ ਦੀ ਨੀਅਤ ਤਾੜ ਲਈ ਤੇ ਉਸ ਦਾ ਵਿਸਾਹ ਨਾ ਖਾਧਾ। ਪੂਰੀ ਤਿਆਰੀ ਕਰਕੇ ਵਜ਼ੀਰ ਖਾਨ ਖਾਲਸੇ ਦੇ ਟਾਕਰੇ ਲਈ ਅਗਾਂਹ ਵਧਿਆ। ਮਲੇਰਕੋਟਲੇ ਦੇ ਸ਼ੇਰ ਮੁਹੰਮਦ ਅਤੇ ਖਵਾਜਾ ਅਲੀ ਉਸ ਦੇ ਸੈਨਿਕ ਸਹਾਈ ਸਨ। ਉਸ ਪਾਸ ਵੱਡੀਆਂ ਤੋਪਾਂ, ਊਠਾਂ ਉੱਪਰ ਲੱਦ ਕੇ ਚਲਾਉਣ ਵਾਲੀਆਂ ਤੋਪਾਂ, ਹਾਥੀ, ਘੋੜੇ, ਹੋਰ ਪ੍ਰਕਾਰ ਦਾ ਜੰਗੀ ਸਮਿਆਨ ਸੀ। ਉਸ ਦੀ ਫੌਜ ਦੀ ਗਿਣਤੀ ਵੀ ਖਾਲਸੇ ਨਾਲੋਂ ਕਿਤੇ ਵਧੇਰੀ ਸੀ। ਇਸ ਤੋਂ ਛੁੱਟ ਖਾਲਸੇ ਪਾਸ ਨਾ ਵੱਡੀਆਂ ਨਾ ਨਿੱਕੀਆਂ ਤੋਪਾਂ ਸਨ, ਨਾ ਹੀ ਹਾਥੀ। ਹੋਰ ਸਮਾਨ ਵੀ ਗਿਣਤੀ ਮਿਣਤੀ ਦਾ ਹੀ ਸੀ।
ਸਰਹੰਦ ਤੋਂ 10-12 ਕੋਹ ਦੀ ਵਿੱਥ ਉੱਤੇ ਚਾਪੜਚਿੜੀ ਦੇ ਮੈਦਾਨ ਵਿੱਚ ਬੜੀ ਸਖ਼ਤ ਲੜਾਈ ਹੋਈ। ਤੋਪਾਂ ਜ਼ੰਬੂਰਿਆਂ ਦੀ ਪਹਿਲੀ ਮਾਰ ਅਤੇ ਫੌਜ ਦਾ ਪਹਿਲਾ ਹੱਲਾ ਹੁੰਦਿਆਂ ਹੀ ਖਾਲਸੇ ਦੇ ਸਾਥੀ ਹਰਨ ਹੋ ਗਏ, ਜਿਹੜੇ ਕੇਵਲ ਲੁੱਟ-ਮਾਰ ਦੀ ਖਾਤਰ ਆ ਰਲੇ ਸਨ। ਉਹਨਾਂ ਨੂੰ ਸੌਦਾ ਮਹਿੰਗਾ ਪੈਂਦਾ ਜਾਪਿਆ। ਉਸ ਵੇਲੇ ਸੁੱਚਾ ਨੰਦ ਦਾ ਭਤੀਜਾ ਆਪਣੇ 1000 ਸਾਥੀਆਂ ਸਮੇਤ ਨੱਠ ਉੱਠਿਆ। ਬਾਬਾ ਬੰਦਾ ਸਿੰਘ ਜੀ ਨੂੰ ਇਸ ਕਰਾੜ ਦੀ ਨੀਅਤ ਦਾ ਪਹਿਲਾਂ ਹੀ ਪਤਾ ਸੀ। ਉਹਨਾਂ ਨੇ ਪਹਿਲਾਂ ਹੀ ਭਾਈ ਫਤਿਹ ਸਿੰਘ, ਭਾਈ ਬਾਜ ਸਿੰਘ ਨੂੰ ਇਸ ਦਾ ਧਿਆਨ ਰੱਖਣ ਲਈ ਕਿਹਾ ਹੋਇਆ ਸੀ। ਸਿੰਘਾਂ ਨੇ ਛੇਤੀ ਉਸ ਨੂੰ ਜਾ ਘੇਰਿਆ ਤੇ ਸਾਥੀਆਂ ਸਮੇਤ ਮਾਰ ਮੁਕਾਇਆ। ਪਹਿਲਾਂ ਤਾਂ ਬਾਬਾ ਜੀ ਇੱਕ ਇਕਾਂਤ ਥਾਂ ਖੜ੍ਹੇ ਸਿਮਰਨ ਭਜਨ ਕਰਦੇ ਤੇ ਜੰਗ ਦਾ ਰੰਗ ਤੱਕਦੇ ਰਹੇ। ਤੁਰਕਾਂ ਦਾ ਜ਼ੋਰ ਪੈਂਦਾ ਵੇਖ ਬਾਬਾ ਜੀ ਤਲਵਾਰ ਧੂਹ ਕੇ ਅੱਗੇ ਵਧੇ ਤੇ ਖਾਲਸੇ ਦੀ ਅਗਵਾਈ ਕਰਨ ਲੱਗ ਪਏ। ਤੁਰਕਾਂ ਦੇ ਆਹੂ ਲੱਥ ਗਏ। ਸਿੰਘ ਵੀ ਬਹੁਤ ਸਾਰੇ ਸ਼ਹੀਦ ਹੋਏ, ਪਰ ਤੁਰਕੀ ਸੈਨਾ ਦਾ ਨੁਕਸਾਨ ਵਧੇਰੇ ਹੋਇਆ। ਵਜ਼ੀਰ ਖਾਂ ਨੇ ਨੇਜ਼ਾ ਲੈ ਕੇ ਬਾਬਾ ਬਾਜ ਸਿੰਘ ਉੱਪਰ ਹਮਲਾ ਕੀਤਾ। ਬਾਬਾ ਬਾਜ ਸਿੰਘ ਜੀ ਨੇ ਉਸ ਦਾ ਨੇਜ਼ਾ ਖੋਹ ਕੇ ਉਸ ਦੇ ਘੋੜੇ ਨੂੰ ਜ਼ਖਮੀ ਕਰ ਦਿੱਤਾ। ਵਜ਼ੀਰ ਖਾਂ ਨੇ ਪੱਥੇ ਵਿੱਚੋਂ ਤੀਰ ਕੱਢ ਕੇ ਬਾਬਾ ਬਾਜ ਸਿੰਘ ਦੀ ਬਾਂਹ ਵਿੱਚ ਖੋਭ ਦਿੱਤਾ ਤੇ ਫਿਰ ਤਲਵਾਰ ਧੂਹ ਕੇ ਅਗਾਂਹ ਹੋਇਆ। ਭਾਈ ਫਤਿਹ ਸਿੰਘ ਪਾਸ ਖੜ੍ਹਾ ਸੀ। ਉਸ ਨੇ ਤਲਵਾਰ ਨਾਲ ਵਜ਼ੀਰ ਖਾਂ ਉੱਪਰ ਅਜਿਹਾ ਜ਼ੋਰ ਦਾ ਵਾਰ ਕੀਤਾ ਕਿ ਤਲਵਾਰ ਮੋਢਾ ਚੀਰ ਕੇ ਕਮਰ ਤੱਕ ਚਲੀ ਗਈ ਤੇ ਉਸ ਦਾ ਸਿਰ ਭੋਂ ਤੇ ਡਿੱਗ ਪਿਆ। ਤੁਰਕੀ ਸੈਨਾ ਘਾਬਰ ਗਈ ਤੇ ਹਰਨ ਹੋ ਗਈ। ਖਾਲਸੇ ਨੇ ਸਰਹੰਦ ਤੱਕ ਪਿੱਛਾ ਕੀਤਾ। ਖਾਫੀ ਖਾਂ ਦੇ ਕਥਨ ਮੁਜਬ ਇਸਲਾਮੀ ਫੌਜ ਦਾ ਕੋਈ ਵੀ ਆਦਮੀ ਆਪਣੀ ਜਾਨ ਤੇ ਗਲ ਦੇ ਕੱਪੜਿਆਂ ਤੋਂ ਬਿਨਾਂ ਕੁਝ ਨਾ ਬਚਾ ਸਕਿਆ। ਚਾਪੜਚਿੜੀ ਦੀ ਜਿੱਤ ਮਗਰੋਂ ਖਾਲਸਾ ਦਲ ਅਗਾਂਹ ਸਰਹੰਦ ਵੱਲ ਵਧਿਆ। 2 ਦਿਨਾਂ ਮਗਰੋਂ ਸਿੰਘਾਂ ਨੇ ਗੁਰੂ ਮਾਰੀ ਸਰਹੰਦ ਨੂੰ ਜਾ ਮਾਰਿਆ। ਸ਼ਹਿਰ ਨੂੰ ਲੁੱਟਿਆ ਗਿਆ ਤੇ ਵਜ਼ੀਰ ਖਾਂ ਦੇ ਹਮਾਇਤਾਂ ਤੇ ਸਿੱਖਾਂ ਦੇ ਵੈਰੀਆਂ ਨੂੰ ਵੱਢਿਆ ਗਿਆ। ਪਾਪੀ ਸੁੱਚਾ ਨੰਦ ਨੂੰ ਕਤਲ ਕੀਤਾ ਗਿਆ। ਹੋਰ ਵੀ ਦੁਸ਼ਟਾਂ ਜ਼ਾਲਮਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਪਰ ਕਿਸੇ ਭਲੇ ਮਾਨਸ ਨੂੰ ਤੰਗ ਨਾ ਕੀਤਾ ਗਿਆ। ਹਾਂ, ਮੁਲਖਈਏ ਨੇ ਆਪ ਮੁਹਾਰੇ ਹੋ ਕੇ ਮੁਸਲਮਾਨਾਂ ਨੂੰ ਚੁਣ-ਚੁਣ ਕੇ ਮਾਰਿਆ। ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਅਟਾਰੀਆਂ ਤੇ ਸ਼ਾਹੀ ਮਹਿਲ ਢਾਹੇ ਗਏ। ਸੁੱਚਾ ਨੰਦ ਦੀ ਹਵੇਲੀ ਵੀ ਸਫਨ ਸਫਾ ਕੀਤੀ ਗਈ। ਉਹਨਾਂ ਕੰਧਾਂ ਨੂੰ ਵੀ ਤਹਿ ਕੀਤਾ ਗਿਆ ਜਿਨ੍ਹਾਂ ਵਿੱਚ ਸਾਹਿਬਜ਼ਾਦੇ ਚਿਣੇ ਗਏ ਸਨ। ਪਰ ਸ਼ੇਖ ਅਹਿਮਦ ਅਲਫਸਾਨੀ ਦੇ ਮਜ਼ਾਰ ਤੇ ਹੋਰ ਕਈ ਯਾਦਗਾਰਾਂ ਨੂੰ ਛੇੜਿਆ ਵੀ ਨਾ ਗਿਆ। ਉਹ ਹੁਣ ਤੱਕ ਕਾਇਮ ਹਨ ਤੇ ਇਸ ਗੱਲ ਦਾ ਪ੍ਰਤੱਖ ਸਬੂਤ ਹਨ ਕਿ ਸਿੱਖਾਂ ਨੇ ਜੰਗ ਦੇ ਜੋਸ਼ ਵਿੱਚ ਵੀ ਆਪਣੇ ਆਪ ਉੱਤੇ ਕਾਬੂ ਰੱਖਿਆ। ਕਿਸੇ ਮੁਸਲਮਾਨ ਫੌਜ ਨੇ ਕਿਤੇ ਵੀ ਅਜਿਹੇ ਸਵੈ ਸੰਜਮ ਦਾ ਸਬੂਤ ਨਹੀਂ ਦਿੱਤਾ। ਬਾਬਾ ਬਾਜ ਸਿੰਘ ਨੂੰ ਸਰਹੰਦ ਦਾ ਸੂਬਾ ਅਤੇ ਅਲੀ ਸਿੰਘ ਸਲੋਧੀ ਨੂੰ ਉਸ ਦਾ ਨਈਅਬ ਨਿਯਤ ਕੀਤਾ ਗਿਆ। ਭਾਈ ਫਤਿਹ ਸਿੰਘ ਦੇ ਹਵਾਲੇ ਸਮਾਣਾ ਕੀਤਾ ਗਿਆ ਤੇ ਥਾਣੇਸਰ ਦਾ ਪ੍ਰਬੰਧ ਬਾਬਾ ਬਾਜ ਸਿੰਘ ਦੇ ਭਰਾ ਬਾਬਾ ਰਾਮ ਸਿੰਘ ਤੇ ਬਾਬਾ ਬਿਨੋਦ ਸਿੰਘ ਦੇ ਸਪੁਰਦ ਕੀਤਾ ਗਿਆ। ਸਭ ਪ੍ਰਗਣਿਆਂ ਦੇ ਸ਼ਾਹੀ ਕਾਰਦਾਰਾਂ ਨੇ ਬਾਬਾ ਬੰਦਾ ਸਿੰਘ ਜੀ ਦੀ ਤਾਬੇਦਾਰੀ ਪ੍ਰਵਾਨ ਕਰ ਲਈ। ਇਸ ਲਈ ਇਸ ਤਰ੍ਹਾਂ ਸਰਹੰਦ ਦਾ ਸਾਰਾ ਸੂਬਾ, ਅਰਥਾਤ ਕਰਨਾਲ ਤੋਂ ਲੈ ਕੇ ਲੁਧਿਆਣੇ ਤੱਕ ਦਾ ਸਾਰਾ ਇਲਾਕਾ ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ।